ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਸੰਖਿਆਵਾਂ ਸੰਬੰਧੀ ਟੈਸਟ ਕਰਦੇ ਪਏ ਹਾਂ R1। ਤਾਂ ਬੇਟਾ, ਉਹਦੇ ਵਿੱਚ ਆਪਾਂ 70 ਸਵਾਲ ਕਰ ਚੁੱਕੇ ਹਾਂ। 71 ਨੰਬਰ ਸਵਾਲ ਹੈ, ਕਹਿੰਦਾ 4386 ਵਿੱਚ ਕਿਹੜੀ ਸਭ ਤੋਂ ਛੋਟੀ ਸੰਖਿਆ ਨੂੰ ਜੋੜਿਆ ਜਾਵੇ ਤਾਂ ਇਹ 21 ਨਾਲ ਪੂਰੀ ਤਰ੍ਹਾਂ ਨਾਲ ਵੰਡਿਆ ਜਾ ਸਕਦਾ ਹੋਵੇ? ਤਾਂ ਬੇਟਾ, ਕਿਹੜੀ ਛੋਟੀ ਤੋਂ ਛੋਟੀ ਸੰਖਿਆ ਜੋੜੀ ਜਾਵੇ? ਅਸੀਂ ਕੀ ਕਰਾਂਗੇ? 4386 ਨੂੰ 21 ਤੇ ਭਾਗ ਕਰਨਾ ਸ਼ੁਰੂ ਕਰ ਦਾਂਗੇ, ਠੀਕ ਹੈ? 21 ਤੇ ਭਾਗ ਕਰਨਾ ਸ਼ੁਰੂ ਕਰ ਦਾਂਗੇ। 21 ਦੂਣਾ 42। ਤੁਹਾਨੂੰ ਕਿਹਾ ਸੀ 25 ਤੱਕ ਪਹਾੜੇ ਜ਼ਰੂਰ ਚੇਤੇ ਰੱਖੋ ਤੁਸੀਂ, ਠੀਕ ਹੈ? ਤਾਂ ਇਹ ਆ ਗਿਆ 1 ਹਾਸਲ 18, ਨਹੀਂ ਜਾਂਦਾ, ਤਾਂ ਇੱਥੇ ਲੱਗ ਗਈ ਬੇਟਾ 0। ਫਿਰ ਆਪਾਂ ਛੀਕਾ ਜਿਹੜਾ ਹੈਗਾ ਹੋਰ ਲਾ ਲੈਂਦੇ ਆ ਨਾਲ, ਠੀਕ ਹੈ? ਜਾਂ ਤੁਸੀਂ 21 0 0 ਕਰ ਲਓ, ਇੱਕ ਸਟੈਪ ਘਟਾ ਲਿਆ ਮੈਂ। ਤਾਂ 20 8 160, 8 ਤੇ ਇਹ 20 21, 21 8 168, 21 ਨਾਇਆ 20 9 180, 199 ਬਣ ਜਾਣੇ, 8 ਤੇ ਜਾਊਗਾ ਬੇਟਾ। 21 8 168, ਠੀਕ ਹੈ ਬੇਟਾ। ਤਾਂ ਬੇਟਾ, ਜੇ ਜਾਂ ਤਾਂ 8 ਤੇ ਜਾਂਦਾ ਇਹ, ਪਰ ਤੁਸੀਂ ਇੱਕ ਵੱਧ ਤੇ ਗਵਾ ਲਓ, ਠੀਕ ਹੈ? ਇੱਕ ਵੱਧ ਤੇ ਗਵਾ ਲਾਂਗੇ ਤਾਂ ਇਹ ਆ ਜਾਊਗਾ 21 ਨਾਇਆ 199। ਜਾਂ ਬੇਟਾ ਬਸ ਜਾਂ ਤੁਸੀਂ ਇੱਥੇ ਹੀ ਗਵਾ ਕੇ ਦੇਖੋ ਬਾਕੀ ਕਿੰਨੇ ਬਚਦੇ ਪਏ ਆ। 16 ਚੋਂ 8 ਗਏ, 16 ਚੋਂ 8 ਗਏ ਬੇਟਾ 8, ਤੇ 7 ਚੋਂ 6 ਗਏ 1, 18, ਠੀਕ ਹੈ? 18। ਹੁਣ ਬੇਟਾ ਇਹ 18 ਆ ਗਏ, ਤਾਂ ਅਸੀਂ ਕੀ ਕਰਾਂਗੇ? ਇਹਦੇ ਵਿੱਚ ਕਿਹੜੀ ਸੰਖਿਆ ਛੋਟੀ ਤੋਂ ਛੋਟੀ ਜੋੜ ਦਿੱਤੀ ਜਾਵੇ? 21 ਚੋਂ 18 ਘਟਾ ਦਾਂਗੇ। 21 ਮਾਈਨਸ 18 ਤਾਂ 3। ਜੇ ਬੇਟਾ 3 ਇਹਦੇ ਵਿੱਚ ਜੋੜ ਦਿੱਤਾ ਜਾਵੇ ਤਾਂ ਸਾਰੀ ਸੰਖਿਆ ਜਿਹੜੀ ਹੈਗੀ ਹੈ ਇਹ 21 ਤੇ ਪੂਰੀ ਪੂਰੀ ਵੰਡੀ ਜਾਊਗੀ। ਤਾਂ ਬੇਟਾ D1 ਆ ਜਿਹੜਾ ਸਾਡਾ ਰਾਈਟ ਆਨਸਰ ਆਉਂਦਾ ਪਿਆ, D1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 72। ਸਵਾਲ ਨੰਬਰ 72 ਦੇ ਵਿੱਚ ਕਹਿੰਦਾ, ਵਿੱਚ ਕਿਹੜੀ ਛੋਟੀ ਤੋਂ ਛੋਟੀ ਸੰਖਿਆ ਨੂੰ ਘਟਾਉਣ ਨਾਲ ਪ੍ਰਾਪਤ ਸੰਖਿਆ 15 ਨਾਲ ਪੂਰੀ ਤਰ੍ਹਾਂ ਨਾਲ ਵੰਡੀ ਜਾ? ਤਾਂ ਇਹਦੇ ਵਿੱਚ ਬੇਟਾ ਅਸੀਂ ਕੀ ਕਰਦੇ ਹਾਂ? ਐਸ ਸੰਖਿਆ ਨੂੰ 15 ਦੇ ਨਾਲ ਭਾਗ ਕਰਨਾ ਸ਼ੁਰੂ ਕਰ ਦਿੰਨੇ ਆ। 96,384 15 ਨਾਲ ਭਾਗ ਕਰਨੀ ਸ਼ੁਰੂ ਕਰਤੀ। 15 ਛੀਕੀ 90, 6 63, 15 ਚੌਕੀ 60, 3 63 38, 15 ਦੂਣਾ 30, 8 38, ਉੱਤੋਂ ਲਾ ਲਿਆ ਆਪਾਂ ਚੌਕਾ, ਤਾਂ 15 5 75, 75 ਤੇ 9 84 ਆ ਬੇਟਾ। ਜਿਹੜੇ ਬਾਕੀ ਬਚ ਗਏ, ਜਿਹੜੇ ਬਾਕੀ ਕਿੰਨੇ ਬਚ ਗਏ? 9 ਬਚ ਗਏ। ਜੇਕਰ ਬੇਟਾ ਇਹ ਦਿੱਤੀ ਹੋਈ ਸੰਖਿਆ ਚੋਂ ਅਸੀਂ 9 ਘਟਾ ਦਵਾਂਗੇ ਤਾਂ ਸਾਰੀ ਸੰਖਿਆ 15 ਦੇ ਨਾਲ ਪੂਰੀ ਪੂਰੀ ਵੰਡੀ ਜਾਊਗੀ। ਤਾਂ ਬੇਟਾ A1 9 answer ਦਿੰਦਾ ਪਿਆ, ਅਸੀਂ A1 ਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ, 6 ਅੰਕਾਂ ਦੇ ਕਿੰਨੇ ਨੰਬਰ ਹਨ? 73 ਨੰਬਰ ਸਵਾਲ ਆ ਬੇਟਾ। ਤਾਂ ਅੱਗੇ ਆਪਾਂ ਇਹ ਸਵਾਲ ਕੀਤਾ ਸੀ, 9 ਦੇ ਨਾਲ ਓਨੀਆਂ ਹੀ ਬਿੰਦੀਆਂ ਲਾ ਦੇਣੀਆਂ। 9 ਟੋਟਲ 6 ਅੰਕ ਬਣਾਉਣੇ ਆ ਨਾ, 9 ਨਾਲ 5 ਬਿੰਦੀਆਂ ਲਾ ਦਿਓ ਤਾਂ C1 ਆ ਬੇਟਾ। ਜੇ 2 ਅੰਕਾਂ ਦਾ ਪੁੱਛਦਾ 90, 3 ਅੰਕਾਂ ਦਾ ਪੁੱਛਦਾ 900, 4 ਅੰਕਾਂ ਦਾ ਪੁੱਛਦਾ 9000। ਇਸੇ ਤਰ੍ਹਾਂ ਜਿੰਨੇ ਅੰਕ ਵਧਾਉਂਦਾ 9 ਨਾਲ ਓਨੀਆਂ ਬਿੰਦੀਆਂ ਲਾ ਕੇ ਉਹ ਅੰਕ ਪੂਰੇ ਕਰ ਦਿਓ। ਤਾਂ 9 ਨਾਲ 2 2 4 ਤੇ 1 5 ਆ ਆ ਗਿਆ ਬੇਟਾ। ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000, ਲੱਖ, 9 ਲੱਖ। ਤਾਂ C1 ਸਾਡਾ ਰਾਈਟ ਆਨਸਰ ਆਊਗਾ। C1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ, ਪੂਰੀ ਸੰਖਿਆ ਲਿਖੋ ਜਿਸ ਦੀ ਪਿਛੇਤਰ ਸੰਖਿਆ 5400 ਹੈ। ਕਹਿੰਦਾ ਉਹ ਸੰਖਿਆ ਲਿਖੋ ਜਿਸ ਦੀ ਪਿਛੇਤਰ 5400 ਹੈ। ਤਾਂ ਬੇਟਾ 54 5400, ਇਹਦਾ ਮਤਲਬ ਉਹ ਸੰਖਿਆ ਅਸੀਂ ਇੱਕ ਵਧਾ ਕੇ ਲਿਖ ਦਵਾਂਗੇ, ਠੀਕ ਹੈ। ਇੱਕ ਵਧਾ ਕੇ ਲਿਖਾਂਗੇ ਤਾਂ ਇੱਕ 5400 ਦੇ ਵਿੱਚ ਜਦੋਂ ਇੱਕ ਵਧਾਵਾਂਗੇ ਤਾਂ ਪਿਛੇਤਰ ਸੰਖਿਆ 5400 ਹੈ। ਤਾਂ ਬੇਟਾ ਨੈਚੁਰਲੀ ਗੱਲ ਹੈ ਵੀ ਇਹਦੇ 'ਚ ਇੱਕ ਵਧਾ ਦਾਂਗੇ ਆਪਾਂ, ਇਹ ਉਹਦੀ 5401 ਦੀ ਪਿਛੇਤਰ ਸੰਖਿਆ ਜਿਹੜੀ ਆ ਉਹ 5400 ਬਣੂਗੀ। ਤਾਂ B1 ਆ ਬੇਟਾ ਜਿਹੜਾ ਸਾਡਾ ਰਾਈਟ ਆਨਸਰ ਬਣ ਜਾਊਗਾ। B1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ, 6854 ਸੰਖਿਆ ਦਾ ਨਜ਼ਦੀਕੀ 100 ਤੱਕ ਨਿਕਟੀਕਰਨ ਕਰੋ, ਠੀਕ ਹੈ। 6854, ਤਾਂ ਅਸੀਂ ਬੇਟਾ ਸੈਂਕੜੇ ਦੇ ਵਿੱਚ ਨਿਕਟੀਕਰਨ ਕਰਨਾ। 6854, 6854, ਤਾਂ ਅਸੀਂ ਨਿਕਟੀਕਰਨ ਕਾਹਦੇ 'ਚ ਕਰਨਾ? ਇਹਦੇ 'ਚ, ਸੈਂਕੜੇ 'ਚ। ਇਕਾਈ, ਦਹਾਈ, ਸੈਂਕੜਾ। ਤਾਂ ਸੈਂਕੜੇ ਤੋਂ ਬਾਅਦ 'ਚ ਜਿਹੜੀ ਪਹਿਲੀ ਸੰਖਿਆ ਉਹ ਅਸੀਂ ਦੇਖਦੇ ਹਾਂ ਕਿੰਨੀ ਆ, ਇਹ 5 ਆ, ਠੀਕ ਆ। ਅੱਗੇ 4 ਆ ਗਿਆ, ਮਤਲਬ 54 ਬਣ ਗਏ। ਜਾਂ 5 ਹੋਵੇ ਜਾਂ 5 ਤੋਂ ਵੱਧ ਹੋਵੇ ਤਾਂ ਅਸੀਂ ਅਗਲਾ ਬਣਾ ਲੈਂਦੇ ਆ। ਇਹ ਬਣ ਜੂਗਾ ਬੇਟਾ ਤੇ 900 ਬਣ ਜਾਣਾ ਬੇਟਾ, ਇੱਕ ਵੱਧ ਜਾਣਾ ਨਾ, ਸੈਂਕੜਾ ਪੂਰਾ ਕਰ ਦੇਣਾ ਆਪਾਂ, 6900 ਸਾਡਾ ਉੱਤਰ ਆ ਜਾਊਗਾ। ਤਾਂ ਬੇਟਾ ਇਹਦੇ ਵਿੱਚ D1 ਆ ਜਿਹੜਾ ਸਾਡਾ ਰਾਈਟ ਆਨਸਰ ਬਣਦਾ ਪਿਆ। D1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਹਾਂ ਬੇਟਾ, ਤਾਂ ਹੁਣ ਆਪਾਂ ਆ ਗਏ ਸਵਾਲ ਨੰਬਰ 76 ਤੇ। ਕਹਿੰਦਾ ਪਿਆ ਨੇੜਲੇ ਸੈਂਕੜੇ ਵਿੱਚ ਨਿਕਟੀਕਰਨ ਕਰੋ। ਤਾਂ ਬੇਟਾ ਇਹਨੂੰ ਪਹਿਲਾਂ ਜੋੜ ਲਾਂਗੇ, 5240 ਜਮ੍ਹਾਂ 3471, ਤਾਂ 1 ਦਾ 1, 7 ਤੇ 4 11, 4 2 6 ਤੇ 1 7, 5 ਤੇ 3 8, 8711। ਤਾਂ ਬੇਟਾ ਨੇੜਲੇ ਸੈਂਕੜੇ 'ਚ ਨਿਕਟੀਕਰਨ ਇਕਾਈ, ਦਹਾਈ, ਸੈਂਕੜਾ, ਆ ਸੱਤ ਆ ਸੈਂਕੜਾ। ਅਸੀਂ ਸੈਂਕੜੇ ਤੋਂ ਬਾਅਦ ਪਹਿਲਾ ਅੰਕ ਦੇਖਾਂਗੇ, ਜੇ ਅੱਧ ਤੋਂ ਘੱਟ ਆ ਤਾਂ ਅਸੀਂ ਸਾਰੀ ਸੰਖਿਆ ਛੱਡ ਦਿੰਨੇ ਆ। ਤਾਂ ਇਹ ਬਣ ਜੂ 8700। ਤਾਂ ਬੇਟਾ ਇਹਦੇ ਵਿੱਚ C1 ਆ ਜਿਹੜਾ ਸਾਡਾ, ਉਹ 8700 ਦਿੰਦਾ ਪਿਆ। C1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 77। ਬੇਟਾ ਤਾਂ ਹੁਣ ਆਪਾਂ ਆ ਗਏ ਸਵਾਲ ਨੰਬਰ 77 ਦੇ ਉੱਤੇ। ਤਾਂ ਇਹਦੇ ਵਿੱਚ ਬੇਟਾ ਕੀ ਕਹਿੰਦਾ ਪਿਆ? ਕਹਿੰਦਾ ਆ ਇੱਕ ਰਕਮ ਲਿਖੀ ਹੋਈ ਹੈ, ਕਹਿੰਦਾ ਅੰਤਰਰਾਸ਼ਟਰੀ ਪ੍ਰਣਾਲੀ ਵਿੱਚ ਹੇਠਾਂ ਦਿੱਤੀ ਸੰਖਿਆ ਕਿਵੇਂ ਲਿਖੀ ਜਾਂਦੀ ਹੈ? ਤਾਂ ਬੇਟਾ ਅਸੀਂ ਇੱਥੇ ਪੜ੍ਹਦੇ ਤਿੰਨ ਤਿੰਨ ਤੋਂ ਬਾਅਦ ਕੌਮਾ ਲੱਗਦਾ ਅੰਤਰਰਾਸ਼ਟਰੀ ਪ੍ਰਣਾਲੀ ਦੇ ਵਿੱਚ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, 100,000, ਮਿਲੀਅਨ, ਦਹ ਮਿਲੀਅਨ। ਤਾਂ ਇਹ ਆ ਗਿਆ ਬੇਟਾ 67,010,206। ਤਾਂ ਆਪਾਂ ਦੇਖਦੇ ਹਾਂ ਬੇਟਾ 67,010,206, D1। ਬੇਟਾ ਧਿਆਨ ਦੇ ਨਾਲ ਦੇਖੋ, D1 67,010,206 answer ਦਿੰਦਾ ਪਿਆ। D1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 78। ਕਹਿੰਦਾ ਹੇਠਾਂ ਦਿੱਤੇ ਨੰਬਰ ਨੂੰ ਅੰਤਰਰਾਸ਼ਟਰੀ ਪ੍ਰਣਾਲੀ ਵਿੱਚ ਕਿਵੇਂ ਲਿਖਿਆ ਜਾਊਗਾ? ਤਾਂ ਬੇਟਾ ਆ ਤਿੰਨ ਤਿੰਨ ਬਾਅਦ ਕੌਮੇ ਲੱਗੇ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, 100,000, ਮਿਲੀਅਨ, ਦਹ ਮਿਲੀਅਨ, 100 ਮਿਲੀਅਨ। 101,011,110। ਤਿੰਨ ਤਿੰਨ ਕੌਮਿਆਂ ਜਿਹੜੀ ਰਕਮ ਆ ਉਹ ਇਕੱਠੀ ਪੜ੍ਹਨੀ ਹੁੰਦੀ ਹੈ। ਤਾਂ 101,011,110। ਆਹ ਦੇਖੋ ਬੇਟਾ C1 101,011,110। ਤਾਂ C1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 79। ਕਹਿੰਦਾ ਅੰਤਰਰਾਸ਼ਟਰੀ ਪ੍ਰਣਾਲੀ ਵਿੱਚ ਹੇਠਾਂ ਦਿੱਤੇ ਨੰਬਰਾਂ ਨੂੰ ਕਿਵੇਂ ਲਿਖਿਆ ਜਾਂਦਾ ਹੈ? 80,070,010। ਤਾਂ ਬੇਟਾ ਇਹ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, 100,000, ਮਿਲੀਅਨ, ਦਹ ਮਿਲੀਅਨ, ਠੀਕ ਹੈ, 80 ਮਿਲੀਅਨ, ਠੀਕ ਹੈ। ਤਾਂ ਆ ਮਿਲੀਅਨ ਵਾਲਾ ਖਾਨਾ ਇੱਥੋਂ ਸ਼ੁਰੂ ਹੋ ਜਾਂਦਾ, 80 ਮਿਲੀਅਨ। ਅੱਗੇ ਕੀ ਕਹਿੰਦਾ ਪਿਆ? 70,000, ਤਾਂ ਇਹ 100,000, ਇੱਥੇ ਜ਼ੀਰੋ ਲੱਗ ਜਾਣੀ ਹੈ, 70,010, ਇੱਥੇ ਜ਼ੀਰੋ, ਏਕਾ ਜ਼ੀਰੋ, 80,070,010, ਠੀਕ ਹੈ। ਤੇ ਇਹ ਆਪਾਂ ਦੇਖ ਲੈਂਦੇ ਬੇਟਾ।
80,070,010। ਆਹ ਦੇਖੋ ਬੇਟਾ B1 80,070,000, 80,070,000। ਆਹ ਦੇਖੋ ਬੇਟਾ C1 80,070,010। ਆਹ ਦੇਖੋ ਆਪਣੇ ਨਾਲ ਰਲਦੀ ਪਈ ਹੈ ਨਾ ਜਿਹੜੀ ਰਕਮ ਆਪਾਂ ਲਿਖੀ ਹੈ। ਤਾਂ C1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 80, ਕਹਿੰਦਾ ਅੰਤਰਰਾਸ਼ਟਰੀ ਪ੍ਰਣਾਲੀ ਵਿੱਚ ਹੇਠਾਂ ਦਿੱਤੇ ਨੰਬਰਾਂ ਨੂੰ ਅੰਕਾਂ ਵਿੱਚ ਕਿਵੇਂ ਲਿਖਿਆ ਜਾਵੇਗਾ? 504,807,319। ਤਾਂ 504 ਮਿਲੀਅਨ ਬੇਟਾ ਆਪਾਂ ਇੱਥੇ ਹੀ ਲਿਖ ਲੈਂਦੇ ਆ, ਠੀਕ ਆ। ਆਪਾਂ ਆ 10 ਮਿਲੀਅਨ ਬਣਾਇਆ ਸੀ, ਆ 100 ਮਿਲੀਅਨ ਇੱਥੇ ਆ ਗਿਆ। 504,807,000, 807,319। ਆ ਬੇਟਾ ਰਕਮ ਬਣੂਗੀ 504,807,000, 504 807 319। ਤਾਂ 504 807 319। ਆ ਬੇਟਾ D1 ਧਿਆਨ ਨਾਲ ਦੇਖੋ, ਆਹੀ ਰਕਮ ਬਣਦੀ ਪਈ ਹੈ 507, 504 807 319, 504,807,319। ਤਾਂ D1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦੇਵਾਂਗੇ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 80। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।